ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ। ਆ ਤੁਸੀਂ ਗਾਂ ਦਾ ਹਾਲ ਦੇਖੋ, ਇਹਦਾ ਸਵੇਰੇ ਛੇ ਵਜੇ ਵੀ ਅੱਜ ਦਾ ਆਹ ਹਾਲ ਆ। ਇਹ ਇੰਨਾ ਹਫ ਰਹੀ ਤੀ, ਇਹ ਲਾਲਾਂ ਸਿੱਟ ਰਹੀ ਆ। ਜਦੋਂ ਜਗਾਲੀ ਤਾਂ ਘਰੇ ਨਹੀਂ ਰਹੀ, ਲਾ ਜਗਾਲੀ ਦੀ ਜਗ੍ਹਾ ਲਾਲਾਂ ਹੀ ਸਿੱਟ ਰਹੀ ਆ ਮੂੰਹ 'ਚੋਂ। ਇਹਦੇ ਹਰ ਟਾਈਮ ਸਿਰ 'ਚ ਪਾਣੀ ਪਾਓ ਕਦੇ ਤਾਂ ਕੱਖ ਖਾਂਦੀ ਆ। ਉਹਦੇ ਵਾਸਤੇ ਥੋੜ੍ਹਾ ਜਿਹਾ ਦੇਸੀ ਨੁਕਤਾ ਦੱਸਣ ਲੱਗਿਆ, ਇਹ ਵਰਤਿਆ ਵਾ ਆਪਣਾ, ਬਹੁਤ ਫਰਕ ਪਿਆ ਦੁੱਧ ਨੂੰ ਵੀ। ਤੁਸੀਂ ਦੋ ਤੋਂ ਤਿੰਨ ਮੁੱਠੀਆਂ ਸੌਂਫ ਦੀਆਂ ਲੈ ਲੈਣੀਆਂ ਨੇ, ਸਸਤਾ ਸੌਦਾ, ਕੋਈ ਮਹਿੰਗੀ ਚੀਜ਼ ਨਹੀਂ ਹੈਗੀ ਇਹਦੇ ਵਿੱਚ। ਸੁੱਕਾ ਧਨੀਆ ਹਰੇਕ ਦੇ ਘਰ ਹੁੰਦਾ, ਸੁੱਕਾ ਧਨੀਆ ਪਾ ਲਓ। ਜੇ ਹਰਾ ਪੁਦੀਨਾ ਖੜ੍ਹਾ ਹਰੇਕ ਦੇ ਖੇਤ ਵੱਟਾਂ ਲਾ ਕੇ ਪੁਦੀਨਾ ਖੜ੍ਹਾ ਏ, ਤੁਸੀਂ ਪੁਦੀਨਾ ਵਿੱਚ ਪਾ ਸਕਦੇ ਹੋ ਤੋੜ ਕੇ ਥੋੜ੍ਹਾ ਬਹੁਤਾ, ਜੇ ਸੁੱਕਾ ਪਿਆ ਤਾਂ ਸੁੱਕਾ ਪਾ ਲਓ। ਅਤੇ ਸਸਤੀ ਜਿਹੀ ਇਮਲੀ ਆ, ਤੀਹ ਚਾਲੀ ਰੁਪਏ ਦਾ ਪੈਕਟ ਜਿਹਾ ਆ ਜਾਂਦਾ, ਇੱਕ ਮੁੱਠੀ ਦੇ ਹਿਸਾਬ ਨਾਲ ਤੁਸੀਂ ਇਮਲੀ, ਕੱਚੀ ਇਮਲੀ ਉਹ ਵਿੱਚ ਪਾ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ, ਸਾਰੀ ਰਾਤ ਭਿੱਜਿਆ ਰਹਿਣ ਦਿਓ ਸਮਾਰ ਕੇ ਐਨ, ਅਤੇ ਸਵੇਰੇ ਇਹਨੂੰ ਮਿਕਸੀ 'ਚ ਪਾ ਕੇ ਤੁਸੀਂ ਗ੍ਰੈਂਡ ਕਰ ਸਕਦੇ ਆ। ਬਿਲਕੁਲ ਐਨ ਗ੍ਰੈਂਡ ਹੋ ਗਿਆ, ਉਹਦੇ ਬਾਅਦ ਇਹਨੂੰ ਕੱਪੜੇ ਨਾਲ ਪੁਣ ਲਓ। ਜਿਹੜਾ ਮਾਲ ਬਾਅਦ 'ਚ ਬਚ ਗਿਆ, ਜਿਹੜਾ ਡੰਗਰ ਤੁਹਾਡਾ ਦਾਣੇ 'ਚ ਖਾਂਦਾ ਉਹਨੂੰ ਤਾਂ ਦਾਣੇ 'ਚ ਖਿਲਾ ਦਿਓ, ਜੇ ਪਾਣੀ 'ਚ ਪਾ ਕੇ ਘੋਲ ਕੇ ਪੀਂਦਾ ਤਾਂ ਪਾਣੀ ਪਿਆ ਸਕਦੇ ਆ। ਜਿਹੜਾ ਡੰਗਰ ਨਹੀਂ ਪੀਂਦਾ ਤੁਸੀਂ ਉਹਨੂੰ ਨਾਲ ਨਾਲ ਦੇ ਦਿਓ। ਉਹ ਤੁਹਾਡੇ ਦੁੱਧ ਗਾਵਾਂ ਜਿਹੜੇ ਦੁੱਧ ਘਟੀਆਂ ਦੁੱਧ ਵੀ ਵਧਣਗੀਆਂ, ਜਿਹੜੀਆਂ ਹੌਂਕ ਰਹੀਆਂ ਹੌਂਕਣ ਤੋਂ ਵੀ ਬਹੁਤ ਜ਼ਿਆਦਾ ਸੱਤਰ ਅੱਸੀ ਪਰਸੈਂਟ ਫਰਕ ਪੈ ਜਾਊਗਾ ਅਤੇ ਖਾਣ ਪੀਣ ਵਧੀਆ ਲੱਗ ਜਾਣਗੀਆਂ। ਅਤੇ ਤਿੰਨ ਤੋਂ ਚਾਰ ਦਿਨ ਘੱਟੋ ਘੱਟੋ ਘੱਟ ਤਿੰਨ ਤੋਂ ਚਾਰ ਦਿਨ ਇਹ ਤੁਸੀਂ ਡੇਲੀ ਕਰਨਾ ਹੈ। ਜਿਹੜਾ ਪਸ਼ੂ ਨਹੀਂ ਖਾ ਰਿਹਾ ਉਹਦੇ ਨਾਲ ਦਾਣੇ ਵਿੱਚ, ਤਾਂ ਉਹਨੂੰ ਤੁਸੀਂ ਨਾਲ ਨਾਲ ਦੇਣ ਲੱਗ ਜਾਓ। ਆਹ ਲਾਲਾਂ ਦੇਖੋ, ਇੱਦਾਂ ਹੀ ਲਾਲਾਂ ਸਿੱਟੀ ਜਾਂਦੀ ਤੀ ਇਹ, ਹੁਣ ਇਹਦਾ ਬਹੁਤ ਫਰਕ ਆ। ਹੁਣ ਤੁਹਾਨੂੰ ਦੋ ਦਿਨ ਤੋਂ ਬਾਅਦ ਵੀਡੀਓ ਪਾਵਾਂਗੇ ਇਹਦੀ।